ਜਿਹੜੇ ਇਸ ਸੰਘਰਸ਼ਾਂ ਦੇ ਦੌਰਾਨ ਡਿਪਟੀ ਸਾਹਿਬ ਪਹੁੰਚੇ ਨੇ ਔਰ ਥਾਣਾ ਸਮਾਲਸਰ ਦੇ ਮੁੱਖ ਅਫਸਰ ਵੀ ਇਸ ਜਗ੍ਹਾ ਤੇ ਮੌਜੂਦ ਨੇ। ਡਿਪਟੀ ਸਾਹਿਬ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਦੇ ਜਿਹੜੇ ਜਿਹੜੇ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਸੰਬੰਧੀ ਉਹ ਕਿਸ ਤਰ੍ਹਾਂ ਦੀ ਅੱਜ ਜਿਹੜੀ ਹੈਗੀ ਹੈ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ। ਸਰ, ਅੱਜ ਦੇ ਜਿਹੜੇ ਜਿਹੜੇ ਸੰਘਰਸ਼ ਚੱਲ ਰਹੇ ਨੇ ਕਿਸਾਨਾਂ ਦੇ, ਕਿਸ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ, ਕੀ ਕਹੋਗੇ?
ਜੇ ਆਪਣੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਕਾਫੀ ਦਿਨ ਪਹਿਲਾਂ ਦੀ ਇਹ ਕਾਲ ਦਿੱਤੀ ਗਈ ਸੀ ਜਿਹੜੀ ਵੀ ਇਹ ਪੰਜਾਬ ਬੰਦ ਦੀ, ਜੋ ਅੱਜ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵੱਖ-ਵੱਖ ਜਗ੍ਹਾ 'ਤੇ ਜਿੱਥੇ ਵੀ ਆਪਣੇ ਪ੍ਰੋਟੈਸਟ ਕਰ ਰਹੇ ਨੇ, ਰੋਡ ਬਲਾਕ ਕੀਤੇ ਹੋਏ ਨੇ, ਉਹਨਾਂ ਦੇ ਨੇੜੇ ਤੇੜੇ ਸਾਡੇ ਵੱਲੋਂ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਨ, ਐਸ ਐਸ ਪੀ ਸਾਹਿਬ ਮੋਗਾ ਵੱਲੋਂ ਜੋ ਹਦਾਇਤਾਂ ਸਨ, ਉਹਨਾਂ ਮੁਤਾਬਕ ਅਸੀਂ ਆਪਣੀ ਪੂਰੇ ਆਪਣੇ ਹਿਸਾਬ ਮੁਤਾਬਕ ਫੋਰਸ ਲਾਈ ਹੋਈ ਹੈ।
ਹੂੰ ਹੂੰ ਜੀ ਜੀ। ਜਿਵੇਂ ਕੋਈ ਜ਼ਰੂਰੀ ਕੰਮਾਂ ਵਾਲੇ ਨੇ ਬੰਦੇ ਜਾਂ ਕਿਸੇ ਦੀਆਂ ਮਜਬੂਰੀਆਂ ਹੋ ਸਕਦੀਆਂ ਨੇ, ਸੇ ਜੇ ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦੀ ਕੋਈ ਹੈਗੀ ਹੈ ਛੋਟ ਹੈਗੀ ਹੈ ਉਹਨਾਂ ਨੂੰ ਕੋਈ ਲੰਘਣ ਦੀ, ਲੰਘਾਉਣ ਦੀ, ਆਪਣੇ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਬੰਦਿਆਂ ਨੂੰ ਲੰਘਾਉਣ ਦਿੱਤਾ ਜਾਵੇ ਜਾਂ ਇਸ ਤਰ੍ਹਾਂ ਦੀ?
ਉਹ ਤੋਂ ਇਲਾਵਾ ਜੀ ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਜੀ ਜੀ ਆਪਣੇ ਕਿਸਾਨ ਯੂਨੀਅਨ ਨੇ ਪਹਿਲਾਂ ਤੋਂ ਹੀ ਐਵੇਂ ਕਾਲ ਦੇ ਵਿੱਚ ਆਪਣੇ ਲਿਖਿਆ ਹੋਇਆ ਸੀਗਾ, ਜਿਹੜੇ ਕੋਈ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਤਾਂ ਆਲਰੇਡੀ ਇਹ ਰਾਹ ਦੇ ਰਹੇ ਨੇ, ਜਿਸ ਤਰ੍ਹਾਂ ਐਂਬੂਲੈਂਸ ਹੈ ਜਾਂ ਕੋਈ ਵਿਆਹ ਸ਼ਾਦੀ ਵਾਲੀਆਂ ਗੱਡੀਆਂ ਨੇ ਜਾਂ ਕੋਈ ਨੌਕਰੀ ਲਈ ਕੋਈ ਜਾ ਰਿਹਾ ਹੈਗਾ ਜਾਂ ਕੋਈ ਕਿਸੇ ਨੂੰ ਹੋਰ ਐਮਰਜੈਂਸੀ ਹੈ, ਉਹ ਤਾਂ ਇਹ ਸਾਰਿਆਂ ਨੂੰ ਰਸਤਾ ਦੇ ਹੀ ਰਹੇ ਨੇ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਜੇ ਕੋਈ ਹੋਰ ਐਮਰਜੈਂਸੀ ਲੋਕ, ਵੈਸੇ ਤਾਂ ਜਿਵੇਂ ਕਾਲ ਕੀਤੀ ਹੈ, ਅਸੀਂ ਵੀ ਇਹੀ ਕਹਿੰਦੇ ਵੀ ਚਲੋ ਆਪਣਾ ਇਹ ਆਪਦੇ ਹਿਸਾਬ ਨਾਲ ਅਸੀਂ ਡਿਵਰਸ਼ਨਾਂ ਲਾਈਆਂ ਹੋਈਆਂ ਨੇ ਵੀ ਜਿੱਥੇ ਵੀ ਕਿਤੇ ਬਲੋਕ ਆ ਉਹ ਤੋਂ ਪਿੱਛੇ ਅਸੀਂ ਆਪਣੇ ਰਸਤਿਆਂ ਨੂੰ ਡਿਵਰਸ਼ਨਾਂ ਦੇ ਕੇ ਪਬਲਿਕ ਲਈ ਅਸੀਂ ਉਹ ਕੀਤਾ ਹੋਇਆ, ਪ੍ਰਬੰਧ ਕੀਤਾ ਹੋਇਆ।
ਹੂੰ ਸੋ ਡਿਪਟੀ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਅੱਜ ਹਦਾਇਤਾਂ ਨੇ ਉਹਨਾਂ ਦੇ, ਕਿਉਂਕਿ ਇਹ ਜਿਹੜਾ ਕਾਲ ਹੈ ਪਿੱਛੇ ਪਹਿਲਾਂ ਪਹਿਲਾਂ ਤੋਂ ਹੀ ਦਿੱਤੀ ਹੋਈ ਸੀ, ਤਾਂ ਉਹਦੇ ਮੁਤਾਬਕ ਹੀ ਜਿਹੜੇ ਅੱਜ ਦੇ ਜਿਹੜੇ ਕਾਨੂੰਨ ਅਨੁਸਾਰ ਜਿਹੜੀ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਸਾਰੇ ਇੰਤਜ਼ਾਮ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਸੋ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਜਸਵਿੰਦਰ ਸਿੰਘ ਸੋਢੀ ਵੀ ਇੱਥੇ ਮੌਜੂਦ ਨੇ। ਸੋਢੀ ਸਾਹਿਬ, ਦੁਕਾਨਾਂ ਵੱਲੋਂ ਜਿਹੜਾ ਭਰਵਾਂ ਇਹ ਕਹਿ ਦਈਏ ਹੁੰਗਾਰਾ ਦਿੱਤਾ ਗਿਆ, ਕੀ ਕਹੋਗੇ? ਕਿਸਾਨਾਂ ਦੀਆਂ ਮੰਗਾਂ ਜਿਹੜੀ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਕੇਂਦਰ ਸਰਕਾਰ ਜਿਹੜੀ ਅੜੀ ਅੜੀਅਲ ਵਤੀਰਾ ਜਿਹੜਾ ਉਹਦਾ ਬਣਿਆ ਹੋਇਆ, ਕਿਸ ਤਰ੍ਹਾਂ ਦੇ ਵਿਚਾਰ ਜਿਹੜੇ ਅੱਜ ਕਿਸਾਨਾਂ ਦੇ ਨਾਲ, ਕੀ ਕਹੋਗੇ?
ਸਾਰਿਆਂ ਨੂੰ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਇੱਕ ਉਹ ਧੁਰਾ ਜਿਸ ਦੇ ਦੁਆਲੇ ਤੇ ਹਰ ਇੱਕ ਵਰਗ, ਹਰ ਕਿੱਤੇ ਵਾਲਾ ਉਹਦੇ ਨਾਲ ਜੁੜਿਆ ਹੋਇਆ।
ਹੂੰ ਜੀ।
ਜੇ ਕਿਸਾਨ ਖੁਸ਼ਹਾਲ ਹੈ ਤਾਂ ਹਰ ਇੱਕ ਵਰਗ ਖੁਸ਼ਹਾਲ ਹੋਊਗਾ। ਜੋ ਦੁਕਾਨਦਾਰ ਹੈ ਉਹ ਵੀ ਇਸ ਕਰਕੇ ਨਾਲ ਹੈ ਕਿ ਕਿਸਾਨ ਇੱਕ ਬਹੁਤ, ਜਿਹਦਾ ਕਿਸਾਨ ਜਿੱਥੇ ਜੱਟ ਦਾ ਨਾਂ ਆ ਜਾਂਦਾ ਨਾ, ਜ਼ਿਮੀਂਦਾਰ ਦਾ ਜਾਂ ਮਜ਼ਦੂਰ ਦਾ ਨਾਂ ਆ ਜਾਂਦਾ, ਇਹਨੂੰ ਸਾਧੂ ਸੰਤ ਵੀ ਕਹਿੰਦੇ ਆ ਵੀ ਜਿਹੜਾ ਆਦਮੀ ਆਪਦਾ ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਆਪਦਾ ਪਰਿਵਾਰ ਪਾਲ ਕੇ ਚਾਹੇ ਰੱਬ ਦਾ ਨਾਂ ਘੱਟ ਵੀ ਲਵੇ ਤੇ ਸਾਧੂ ਸੰਤ ਵੀ ਕਹਿੰਦੇ ਵੀ ਉਹ ਸਾਡੇ ਨਾਲੋਂ ਅੱਗੇ ਆ।
ਹੂੰ ਹੂੰ ਹੂੰ
ਇਸ ਕਰਕੇ ਜੇ ਗੱਲ ਰੋਟੀ ਰੋਜੀ ਦੀ ਆ, ਕਿਸਾਨਾਂ ਤੋਂ ਰੋਟੀ ਖੋਹੀ ਗਈ ਤਾਂ ਸਮਝ ਲਓ ਸਾਰਿਆਂ ਤੋਂ ਖੋਹੀ ਜਾਣੀ ਆ।
ਹੂੰ
ਕੋਈ ਵੀ ਸਮਾਜ ਦੇ ਵਿੱਚ ਖੁਸ਼ਹਾਲ ਨਹੀਂ ਰਹਿ ਸਕਦਾ ਗਾ ਕਦੇ ਵਾਸਤੇ ਵੀ। ਜਦੋਂ ਕਿਸਾਨ ਦੀ ਫਸਲ ਮਾੜੀ ਹੁੰਦੀ ਆ ਤਾਂ ਬਾਜ਼ਾਰ ਦੇ ਵਿੱਚ ਨਾ ਕੋਈ ਉਗਰਾਹੀ ਚੰਗੀ ਤਰ੍ਹਾਂ ਆਉਂਦੀ ਆ ਅਤੇ ਨਾ ਹੀ ਕੋਈ ਗਾਂਹ ਕੋਈ ਡਿਵੈਲਪਮੈਂਟ ਵਾਲੇ ਕੰਮ ਹੁੰਦੇ ਆ, ਨਾ ਕੋਈ ਕੋਠੀਆਂ ਵੱਢੀਆਂ ਜਾਂਦੀਆਂ।
ਹੂੰ
ਇਸ ਕਰਕੇ ਸਾਰੇ ਹੀ ਬਿਜ਼ਨਸ ਦੇ ਉੱਤੇ ਅਸਰ ਪੈਂਦਾ। ਜੇਕਰ ਅਸੀਂ ਬਾਜ਼ਾਰ 'ਚੋਂ ਕੋਈ ਸਮਾਨ ਖਰੀਦਦੇ ਹਾਂ, ਅਸੀਂ ਵੇਚਦੇ ਹਾਂ, ਗਾਂਹ ਖਰੀਦਦੇ ਹਾਂ, ਉਸ ਦੇ ਉੱਤੇ ਐਮ ਆਰ ਪੀ ਲਿਖਿਆ ਹੁੰਦਾ ਅਤੇ ਉਸ ਦੀ ਕੀਮਤ ਰੱਖੀ ਜਾਂਦੀ ਆ।
ਹੂੰ ਹੂੰ
ਅਤੇ ਕਿਸਾਨ ਤਾਂ ਘੱਟ ਤੋਂ ਘੱਟ ਸਮਰਥਨ ਮੁੱਲ ਮੰਗ ਮੰਗਦਾ ਵੀ ਸਾਡੀਆਂ ਫਸਲਾਂ ਦਾ ਘੱਟ ਤੋਂ ਘੱਟ ਸਮਰਥਨ ਮੁੱਲ ਆ ਉਹ ਦਿੱਤਾ ਜਾਵੇ ਅਤੇ ਅਸੀਂ ਗਾਂਹ ਉਸ ਨੂੰ ਗਾਂਹ ਉਹਦੀ ਫਸਲ ਉਸ ਹਿਸਾਬ ਨਾਲ ਉਹਦੀ ਖੇਤੀ ਕਰੀਏ ਵੀ ਸਾਨੂੰ ਇਹਦੇ ਵਿੱਚ ਮਾਰਜਨ ਆ ਅਸੀਂ ਕਰੀਏ। ਇਹ ਕਹਿੰਦੇ ਝੋਨਾ ਬਹੁਤ ਮਾੜਾ, ਝੋਨਾ ਮਾੜਾ ਕਹਿ ਸਕਦੇ ਹਾਂ, ਪਾਣੀ 'ਤੇ ਅਸਰ ਪੈ ਸਕਦਾ।
ਹੂੰ
ਵੈਸੇ ਤਾਂ ਕੁਦਰਤ ਦਾ ਅਨੁਪਾਤ ਹੈ ਵੀ ਤਿੰਨ ਹਿੱਸੇ ਪਾਣੀ ਅਤੇ ਚੌਥਾ ਹਿੱਸਾ ਧਰਤੀ ਹੈ, ਉਹ ਵੱਧ ਘੱਟ ਨਹੀਂ ਹੋ ਸਕਦੀ। ਪਰ ਹੁਣ ਦੇ ਸਾਇੰਸਦਾਨ ਕਹਿੰਦੇ ਆ ਵੀ ਇਹ ਪਾਣੀ ਥੱਲੇ ਜਾ ਰਿਹਾ, ਪਰ ਪਾਣੀ ਕਈ ਥਾਈਂ ਉੱਤੇ ਵੀ ਆ ਰਿਹਾ। ਉੱਥੇ ਪਾਣੀ ਕਿੱਥੋਂ ਆਉਂਦਾ? ਇਹ ਤਾਂ ਆਪਣੀਆਂ ਚਲੋ ਆਪਣਾ ਜੋ ਵੀ ਹੈ ਦੁਨੀਆਂ ਦੀਆਂ ਦੁਨੀਆਂਦਾਰੀ ਦੀਆਂ ਗੱਲਾਂ, ਪਰ ਕਿਉਂ ਨਹੀਂ ਇਹ ਸਾਨੂੰ ਮੱਕੀ ਦਾ ਰੇਟ ਪੂਰਾ ਦਿੰਦੇ ਕਿਸਾਨ ਨੂੰ, ਜਾਂ ਮੂੰਗੀ ਦਾ ਰੇਟ ਪੂਰਾ ਦਿੰਦੇ, ਜਾਂ ਹੋਰ ਕੋਈ ਫਸਲਾਂ ਦਾ ਪੂਰਾ ਦਿੰਦੇ? ਜੇ ਉਹ ਕਾ ਰੇਟ ਪੂਰਾ ਦੇਣ, ਉਹਨਾਂ ਦੀ ਭਰਪਾਈ ਹੋਵੇ, ਜਿੰਨੇ ਦਾ ਝੋਨਾ ਨਿਕਲਦਾ ਉਹਨਾਂ ਦੀ ਉਹ ਫਸਲ ਨਿਕਲੇ, ਤਾਂ ਕਿਸਾਨ ਹਰ ਇੱਕ ਬੀਜਣ ਨੂੰ ਤਿਆਰ ਹੈ। ਕਿਸਾਨ ਦੀ ਮਿਹ ਝੋਨੇ ਦੀ ਮਿਹਨਤ ਤਾਂ ਬਹੁਤ ਜ਼ਿਆਦਾ, ਉਹਨਾਂ ਚੀਜ਼ਾਂ ਦੀ ਮਿਹਨਤ ਘੱਟ ਆ, ਪਰ ਇਹ ਹੀ ਕਿਸਾਨ ਮੰਗ ਕਰ ਰਿਹਾ ਕਿ ਸਾਡਾ ਸਮਰਥਨ ਮੁੱਲ ਆ ਜਿਹੜਾ ਉਹ ਤੈਅ ਕੀਤਾ ਜਾਵੇ। ਇਹਨਾਂ ਦੀ ਕੋਈ ਮੰਗ ਨਜਾਇਜ਼ ਨਹੀਂ ਗੀ, ਬਿਲਕੁਲ ਜਾਇਜ਼ ਤੋਂ ਜਾਇਜ਼ ਆ। ਜਦੋਂ ਵੀ ਕਿਸਾਨ ਨੇ ਢਿੱਡ ਭਰਿਆ ਦੁਨੀਆ ਦਾ, ਹਰਾ ਇਨਕਲਾਬ ਲਿਆਂਦਾ, ਚਿੱਟਾ ਇਨਕਲਾਬ ਲਿਆਂਦਾ ਤੇ ਕਿਸਾਨ ਨੇ ਲਿਆਂਦਾ। ਹਰੀ ਕ੍ਰਾਂਤੀ ਆਈ ਕਿਤੇ ਇਹਨੇ ਕੀਤੀ, ਜੋ ਵੀ ਕੀਤਾ ਕਿਸਾਨ ਨੇ ਕੀਤਾ। ਪਰ ਜੇਕਰ ਇਹ ਅਨਾਜ ਬਹੁਤ ਉਹਨਾਂ ਨੇ ਉਹਦੇ ਦਿਮਾਗ ਨਾਲ ਜਾਂ ਸਾਇੰਸਦਾਨਾਂ ਦੀ ਖੋਜ ਦੇ ਨਾਲ ਝਾੜ ਵੱਧ ਗਏ, ਤਾਂ ਅੱਜ ਇਹ ਉਸਦੇ ਉਲਟ ਹੋ ਰਹੀ ਆ। ਇਸ ਕਰਕੇ ਇਹੀ ਮੈਂ ਤਾਂ ਬਾਜ਼ਾਰ ਬੰਨਿਓ ਕਹਿ ਲਓ, ਚਾਹੇ ਕਿਸੇ ਵਰਗ ਬੰਨਿਓ ਵੀ ਕਹਿ ਲਓ, ਚਾਹੇ ਰੇਹੜੀ ਵਾਲੇ ਬੰਨਿਓ ਕਹਿ ਦਿਓ, ਚਾਹੇ ਲੈਂਡਲਾਰਡ ਬੰਨਿਓ ਕਹਿ ਦਿਓ, ਇਹੀ ਆ ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਰਾ ਕੁਛ ਖੁਸ਼ਹਾਲ ਹੈ।
ਸੋ ਇਹ ਸਨ ਅ, ਦੁਕਾਨਦਾਰ ਯੂਨੀਅਨ ਦੇ ਜਿਹੜੇ ਸਮਾਲਸਰ ਦੇ ਪ੍ਰਧਾਨ ਨੇ ਅ, ਜਸਵਿੰਦਰ ਸਿੰਘ ਸੋਢੀ, ਜਿਨ੍ਹਾਂ ਨੇ ਦੁਕਾਨਦਾਰਾਂ ਵੱਲੋਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਦੀ ਖੁਸ਼ਹਾਲੀ ਅ, ਦੇ ਨਾਲ ਹੀ ਦੁਕਾਨਦਾਰਾਂ ਦੀ ਖੁਸ਼ਹਾਲੀ ਹੈ। ਜੇਕਰ ਕਿਸਾਨ ਅੱਜ ਮਰਦਾ ਹੈ ਤਾਂ ਹਰ ਇੱਕ ਅ, ਜਿਹੜਾ ਖੇਤਰ ਦੇ ਉੱਤੇ ਹੈ ਉਸ ਚੀਜ਼ ਦਾ ਅਸਰ ਪੈਣਾ ਹੈ। ਸੋ ਜਿਹੜੀਆਂ ਤਸਵੀਰਾਂ ਨੇ ਸਮਾਲਸਰ ਅ, ਜਿਹੜੀਆਂ ਰੋਡ ਦੇ ਉੱਤੇ, ਜਿਹੜੇ ਕੋਟਕਪੂਰਾ ਬਾਘਾ ਪੁਰਾਣਾ ਰੋਡ ਦੇ ਉੱਤੇ ਜਿਹੜਾ ਅੱਜ ਧਰਨਾ ਲੱਗਾ ਹੈ, ਉਸ ਸਥਾਨ ਦੀਆਂ ਜਿਹੜੀਆਂ ਤਸਵੀਰਾਂ ਨੇ ਅੱਜ ਧਰਨੇ ਦੀਆਂ ਤੁਹਾਨੂੰ ਦਿਖਾ ਰਹੇ ਸੀ।